ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਸੰਦਰਭ ਦੇ ਵਿੱਚ ਫਿਰ ਇੱਕ ਵਾਰ ਹਲਕਾ ਭੋਆ ਦੇ ਅੱਜ ਚਾਰ ਪਿੰਡਾਂ ਦੇ ਵਿੱਚ ਅ, ਕੈਂਪ ਲੱਗ ਰਹੇ ਆ। ਅ, ਇਸ ਵੇਲੇ ਅ, ਪਿੰਡ ਘਰੋਟਾ, ਸਰਮੋਲਾਹੜੀ, ਨਾਜ਼ੋਚੱਕ ਤੇ ਜਕਰੋਰ। ਸੋ ਲਗਾਤਾਰ ਅ, ਲੋਕਾਂ ਨੂੰ ਜਿਹੜੀਆਂ ਛੋਟੇ ਛੋਟੇ ਲੋਕਾਂ ਦੇ ਡਾਕੂਮੈਂਟ ਬਣਨੇ ਆ, ਚਾਹੇ ਕੋਈ ਬਿਜਲੀ ਦਾ ਇਸ਼ੂ ਹੈ, ਚਾਹੇ ਕੋਈ ਅ, ਜਿਹੜਾ ਆ ਉਹ ਕਿਸੇ ਨੇ ਫਰਦ ਲੈਣੀ ਹੈ, ਕੋਈ ਇੰਤਕਾਲ ਦਾ ਇਸ਼ੂ ਹੈ, ਕੋਈ ਹੈਲਥ ਨਾਲ ਜੁੜਿਆ ਸਵਾਲ ਹੈਗਾ, ਕਿਸੇ ਨੇ ਜਨਮ ਦਾ ਸਰਟੀਫਿਕੇਟ ਬਣਾਉਣਾ, ਕਿਸੇ ਨੇ ਡੈਥ ਦਾ ਸਰਟੀਫਿਕੇਟ ਬਣਾਉਣਾ, ਕਿਸੇ ਨੇ ਕਾਸਟ ਦਾ ਬਣਾਉਣਾ, ਇਨਕਮ ਦਾ ਬਣਾਉਣਾ, ਰੈਜ਼ੀਡੈਂਸ ਦਾ ਬਣਾਉਣਾ। ਸੋ ਇਹ ਜਿਹੜੇ ਮਤਲਬ ਲੋਕ ਆਪਣੀ ਜ਼ਿੰਦਗੀ ਦੇ ਅੰਦਰ ਸੇਵਾਵਾਂ ਜਿਹੜੀਆਂ ਲੈਂਦੇ ਨੇ, ਸੋ ਇਹਨਾਂ ਸੇਵਾਵਾਂ ਨੂੰ ਲੈਣ ਲਈ ਅਕਸਰ ਲੋਕਾਂ ਨੂੰ ਅ, ਦਫ਼ਤਰਾਂ ਦੇ ਵਿੱਚ ਜਾਣੇ ਪੈਂਦਾ। ਸੋ ਲੋਕਾਂ ਦੀ ਦਿਹਾੜੀ ਵੀ ਟੁੱਟਦੀ ਆ, ਹਰਾਸਮੈਂਟ ਵੀ ਹੁੰਦੀ ਆ, ਕਈ ਵਾਰ ਦੋ ਦੋ, ਤਿੰਨ ਤਿੰਨ, ਚਾਰ ਚਾਰ ਦਿਨ ਲੱਗ ਜਾਂਦੇ ਆ। ਸੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਆ ਪਿਛਲੇ ਸਮੇਂ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਨੇ ਸਰਕਾਰ ਤੁਹਾਡੇ ਦੁਆਰ ਯੋਜਨਾ ਦਾ ਆਰੰਭ ਅ, ਜਿਹੜਾ ਪੰਜਾਬ 'ਚ ਕੀਤਾ ਸੀਗਾ। ਸੋ ਉਹਦੀ ਪਹਿਲੀ ਕੜੀ ਵਜੋਂ ਇਤਿਹਾਸ 'ਚ ਪਹਿਲੀ ਵਾਰ ਜਿਹੜੀਆਂ ਕੈਬਨਿਟ ਦੀਆਂ ਮੀਟਿੰਗਾਂ ਨੇ, ਉਹ ਚੰਡੀਗੜ੍ਹ ਦੀ ਬਜਾਏ ਜ਼ਿਲ੍ਹਿਆਂ 'ਚ ਹੋਣੀਆਂ ਸ਼ੁਰੂ ਹੋਈਆਂ ਸਨ, ਮਾਨਸਾ, ਲੁਧਿਆਣਾ, ਜਲੰਧਰ ਵਗੈਰਾ ਜ਼ਿਲ੍ਹਿਆਂ ਦੇ ਅੰਦਰ। ਸੋ ਹੁਣ ਇੱਕ ਸਟੈਪ ਹੋਰ ਅੱਗੇ ਵਧਦੇ ਹਾਂ, ਸਰਕਾਰ ਤੁਹਾਡੇ ਦੁਆਰ ਭਾਵ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਅ, ਜਿਹੜੇ ਆ ਉਹ ਕੈਂਪ ਲੱਗ ਰਹੇ ਆ। ਔਰ ਤੁਸੀਂ ਦੇਖਿਆ ਕਿ ਅ, ਦਰਜਨ ਤੋਂ ਉੱਪਰ ਜਿਹੜੇ ਆ ਚੌਦਾਂ ਪੰਦਰਾਂ ਡਿਪਾਰਟਮੈਂਟਾਂ ਦੇ ਜਿਹੜੇ ਇੱਥੇ ਆਫੀਸਰ ਸਾਹਿਬਾਨ ਔਰ ਉਹਨਾਂ ਦੇ ਮੁਲਾਜ਼ਮ ਆਏ ਆ ਔਰ ਨਾਲ ਸੁਵਿਧਾ ਸੈਂਟਰ ਵੀ ਨਾਲ ਹੀ ਰੱਖਿਆ। ਸੋ ਅੱਜ ਅ, ਮੇਰੇ ਨਾਲ ਸਾਡੇ ਡੀਸੀ ਪਠਾਨਕੋਟ ਅਦਿੱਤਿਆ ਜੀ, ਐਸ ਡੀ ਐਮ ਮੈਡਮ ਅ, ਸੁਮਿਤ ਜੀ, ਸੋ ਤਮਾਮ ਸਾਡੇ ਜਿਹੜੇ ਅਧਿਕਾਰੀ ਸਾਹਿਬਾਨ ਲਗਾਤਾਰ ਜਿਹੜੀ ਅ, ਇਹਦੀ ਚੈੱਕ ਵੀ ਕਰ ਰਹੇ ਆ, ਇਹਦੀ ਫੀਡਬੈਕ ਵੀ ਲੈ ਰਹੇ ਆ।